ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਅੱਜ ਫੇਰ ਬਾਈ ਗੋਰੇ ਕੋਲੇ ਆਏ ਆ, ਚੰਗਾ ਨਗੀਨਾ ਲੈ ਕੇ ਆਪਾਂ ਮੁਰ੍ਹਾ ਨਸਲ ਦਾ, ਠੀਕ ਹੈ ਜੀ। ਸੂਏ ਸਵਾਈ ਝੋਟੀ ਆ, ਪਲੂਣ ਝੋਟੀ ਆ, ਗੱਲਬਾਤ ਬਾਈ ਨਾਲ ਕਰਾਵਾਂਗੇ ਤੇ ਜਰੂਰ ਬਾਈ ਨਾਲ ਸੰਪਰਕ ਕਰਿਓ ਜਿਹਨੂੰ ਜਿਹਨੂੰ ਪਸੰਦ ਆ। ਤੇ ਆਜੋ ਵੀਰੇ ਗੋਰੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਗੋਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀ ਠੀਕ ਆ।
ਵਧੀਆ। ਤੇ ਵੀਰੇ ਜਿਹੜੀ ਆਪਾਂ ਕੱਲ ਗਾਂ ਦੀ ਤੇ ਝੋਟੀ ਦੀ ਆਪਣੀ ਵੀਡੀਓ ਕਰੀ ਸੀ ਕਵਰ,
ਹਾਂ, ਉਹ ਤਾਂ ਪੰਜ ਸੱਤ ਮਿੰਟ ਚ ਵੇਖ ਗਏ ਦੋਨੇ ਵੀਰੇ। ਗਾਂ ਸੂਪੀ ਸੀ ਉਦੋਂ ਬਾਅਦ ਚ ਜਦੋਂ ਆਪਾਂ ਥਣ ਖਿੱਚ ਕੇ ਹਟੇ ਸੀ ਨਾ, ਗਾਂ ਤੋਂ ਬਾਅਦ ਚ ਫੋਨ ਲੱਗ ਗਈ ਸੀ।
ਅੱਛਾ ਦੋਨੇ ਚੰਗਾ ਰਿਸਪੌਂਸ ਮਿਲਦਾ।
ਹਾਂ, ਗਾਂ ਤਾਂ ਮੁੱਲ ਤੋਂ ਪਝੱਤਰ ਕਰੀ ਵੱਧ ਹੀ ਵੇਗੀ ਸੀ।
ਅੱਛਾ ਵੱਧ ਪੈ ਗਈ,
ਆਪਾਂ ਕਿਹਾ ਵੀ ਸੀ ਬਾਕਾ ਵੀ ਸੂ ਕੇ ਹੋਰ ਮੁੱਲ ਦੂਗਾ ਨਾ।
ਠੀਕ ਆ।
ਹਾਂ,
ਤੇ ਵੱਧ ਹੀ ਪੈ ਗਈ ਸੀ। ਤੇ ਅੱਜ ਆਪਾਂ ਇੱਕ ਤਾਂ ਪਹਿਲਾ ਨੰਬਰ ਬੋਲੋ ਵੀਰੇ।
ਨੰਬਰ ਬਾਈ ਸਤਾਸੀ ਤੋਂ ਅਠਾਸੀ ਜ਼ੀਰੋ ਤਰਤਾਲੀ ਵੀਹ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਵਧਾਕਾ ਨਹੀਂ ਖੜਕ ਤੇ ਆਪਣਾ ਘਰ ਆ।
ਠੀਕ ਆ ਵੀਰੇ,
ਖੰਬੇ ਤੇ ਚੌਹਾਨ ਡੇਅਰੀ ਫਾਰਮ ਦਾ ਬੋਰਡ ਆ। ਜਦੋਂ ਗੁਰਦੁਆਰੇ ਕਿੰਨੇ ਆਵਾਂਗੇ, ਫੀਡ ਫੈਕਟਰੀ ਆਉਂਦੀ ਆ, ਫੀਡ ਫੈਕਟਰੀ ਲੰਘ ਕੇ ਖੱਬੇ ਤੇ ਪਹਿਲੀ ਪਈ ਆ।
ਠੀਕ ਆ। ਤੇ ਵੀਰੇ ਅੱਜ ਆਪਾਂ ਇੱਕ ਝੋਟੀ ਦਿਖਾਉਣੀ ਆ।
ਹਾਂ, ਇੱਕ ਹੀ ਦਿਖਾ ਦਾਂਗੇ ਬਾਈ ਯਾਰ।
ਵੀਰੇ ਕਿੱਥੋਂ ਕੱਢਿਆ ਇੰਨਾ ਸੋਹਣਾ ਨਗੀਨਾ ਅੱਜ?
ਇਹ ਇੱਥੇ ਆਪਣੇ ਡਾਕਟਰ ਹੁੰਦਾ ਯਾਰ ਦੋਸਤ ਮੁੰਡਾ, ਕੱਲ ਵੀ ਖੜਾ ਸੀ ਜਦੋਂ ਤੂੰ ਦੱਸਦਾ ਸੀ, ਕਹਿੰਦਾ ਮੱਝ ਵੇਚਣੀ ਆ ਮੈਂ।
ਹਾਂਜੀ ਹਾਂਜੀ
ਉਹ ਕੁਦਰਤੀ ਤੜਕੇ ਮੇਰੇ ਔੜ ਗਈ, ਮੈਂ ਜਿਹਨੂੰ ਫੋਨ ਲਾ ਕੇ ਪੁੱਛਦਾ, ਉਹ ਕਹਿੰਦਾ ਖੜੀ ਆ ਚੋਣ ਕਿੰਨੇ, ਤੂੰ ਆ ਜਾ।
ਠੀਕ ਆ।
ਤੇ ਬਸ ਇਸ ਇਹਦੇ ਦਾ ਰਿਕਾਰਡ ਵੀ ਪਤਾ, ਬਾਕੀ ਤੁਹਾਨੂੰ ਸਾਰਾ ਪਤਾ ਕਰ ਸਤੱਤਰ ਆਪਣੀ ਕਿਹੜੀ ਦੀ ਆਪਦੀ ਹੈ ਉਹਦੇ ਇਹ।
ਉਹ ਚਲ ਫੋਨ ਤੇ ਦੱਸ ਦੀ।
ਹਾਂ, ਇਹਦੀ ਮਾਂ ਦਾ ਵੀ ਰਿਕਾਰਡ ਪਤਾ, ਸਾਰਾ ਪਤਾ।
ਮਗਰ ਕੱਟਾ ਆ ਗਿਆ। ਨੰਬਰ ਬੋਲਤਾ ਹੀ ਗੋਰੇ।
ਨੰਬਰ ਬੋਲਤਾ ਸਤਾਸੀ ਤੋਂ ਅਠਾਸੀ ਜ਼ੀਰੋ ਤਰਤਾਲੀ ਵੀਹ।
ਠੀਕ ਆ ਗੋਰੇ, ਜਿਹੜੀ ਆਪਾਂ ਸਕਰੀਨ ਤੇ ਝੋਟੀ ਦੇਖੀ ਜਾਂਦੇ ਆ, ਕੀ ਡਿਟੇਲ ਆ ਬਾਈ ਇਹਦੀ?
ਇਹਦੇ ਵੀਰੇ ਬਾਈ ਬਾਰਾਂ ਲੀਟਰ ਦੁੱਧ ਤਿਆਰ ਆ, ਹਫ਼ਤੇ ਦੀ ਸੂਈ ਹਲੇ, ਹਜੇ ਗੰਦੋਂ ਸਾਫ਼ ਨਹੀਂ ਹੋਈ, ਮੈਲਾ ਛੱਡੀ ਆ।
ਬਾਰਾਂ ਲੀਟਰ ਦੁੱਧ ਤਿਆਰ ਆ ਹਨਾ।
ਬਾਂਹ ਚ ਚਾਰ ਡੰਗ ਚੋ ਕੇ ਲੈ ਜੇ ਵੀਰੇ ਯਾਰ।
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਵੀਰੇ ਨੌ ਵਜੇ ਦਾ। ਤੇ ਕਿੰਨਾ ਕੁ ਦੁੱਧ ਤੜਕੇ ਛੱਡਿਆ ਇਹ ਥੱਲੇ ਹੁਣ?
ਤੜਕੇ ਵੀ ਅੱਧਾ ਛੱਡਿਆ ਐਵੇਂ ਝੂਠ ਮਾਰਨਾ ਕੀ ਫਾਇਦਾ ਯਾਰ।
ਹਾਂ, ਐਵੇਂ ਕੋਈ ਫਾਇਦਾ ਨਹੀਂ ਉਹਨਾਂ ਗੱਲਾਂ ਦਾ ਹਨਾ।
ਗਿਆਰਾਂ ਵੱਜਣ ਵਾਲੇ ਆ, ਬੱਚਾ ਪਿਆ ਤਾਂ ਸੀ, ਦੋ ਕਿਲੋ ਚੋਤਾ ਸੀ, ਬਾਕੀ ਮੈਂ ਕਿਹਾ ਚੱਲ ਵੀਡੀਓ ਪਾ ਲਾਂਗੇ ਜਾ ਕੇ।
ਬਾਕੀ ਵੀਰੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਆਪਾਂ ਬੋਲਦੇ ਹੁੰਦੇ ਸੱਚ, ਕੋਈ ਨਹੀਂ ਤੁਹਾਨੂੰ ਦੱਸਦਾ ਵੀਡੀਓ ਦੇ ਵਿੱਚ ਵੀ ਦੁੱਧ ਛੱਡਿਆ। ਜੇ ਛੱਡਿਆ ਤਾਂ ਛੱਡਿਆ ਕਵਾਂਗੇ ਹਨਾ ਗੋਰੇ।
ਇਹ ਛੱਡਿਆ ਦਾ ਵੀ ਕੀ ਫਾਇਦਾ, ਮੰਡੀ ਦੇ ਅੱਖੇ ਲਾ ਕੇ ਲੈ ਕੇ ਜਾਂਦੇ, ਆਪਾਂ ਘਰੇ ਇੱਕ ਮਾੜੀ ਜਿਹੀ ਛੱਡਤੀ ਫਿਰ ਕਿੱਡੀ ਗੱਲ ਹੈ।
ਹਾਂ, ਵੀਡੀਓ ਤੇ ਬਣਾਉਣ ਦਾ ਮਾਰਾ ਵੀ ਕਿਉਂਕਿ ਸੁਬਾਹ ਦਾ ਟਾਈਮ ਹੈ ਨਾ।
ਹਾਂ, ਠੰਡੀ ਮੰਡੀ ਆ। ਹਾਂ,
ਬਾਕੀ ਬਾਈ ਕਹਿੰਦਾ ਵੀ ਆਪਦੀ ਤੁਸੀਂ ਦੋ ਕਿੰਨੇ ਦਿਨਾਂ ਦੀ ਸੂਈ ਵੀ ਆ ਗੋਰੇ?
ਹਫ਼ਤੇ ਦੀ ਮੰਨ ਕੇ ਲਈ ਆ ਬਾਈ, ਡਾਕਟਰ ਤਾਂ ਕਹਿੰਦਾ ਘੱਟ ਆ, ਆਪਾਂ ਹਫ਼ਤਾ ਬੱਚੇ ਦੁੱਧ ਬੜਾ ਛੱਡਦਾ ਡਾਕਟਰ।
ਠੀਕ ਆ।
ਠੀਕ ਹੈ, ਦੋ ਥਣ ਪੂਰੇ ਪੀਂਦਾ, ਵੱਧ ਹੀ ਪਿਆ ਜਾਂਦੇ ਆ।
ਦੰਦਾਂ ਦੁੰਦਾਂ ਕਿਵੇਂ ਵੀਰੇ ਇਹ?
ਦੰਦੋਂ ਬਈ ਚਾਰ ਦੰਦ ਦੱਸੀ ਆ, ਮੈਥੋਂ ਪੱਟ ਮੈਂ ਪੱਟਿਆ ਐਵੇਂ ਤੈਨੂੰ ਕਹਿੰਦਾ ਮੈਂ ਉਲਝਿਆ ਨਹੀਂ।
ਫੇਰ ਪੱਟ ਲਈ ਕੋਈ ਨਹੀਂ।
ਹਾਂ, ਬਸ ਪਲੂਣ ਸੋਇਆ ਆਮ ਮੱਝ ਨੂੰ ਵੱਡੀ ਆ।
ਤੇ ਗੋਰੇ ਪਲੂਣ ਸੂਈ ਆ ਹਨਾ। ਕੱਟੀ ਬਹੁਤ ਸੋਹਣੀ ਆ ਵੀਰੇ, ਕੱਟੀ ਇੱਕ ਨੰਬਰ ਆ।
ਹਾਂ, ਸਿੰਘ ਸੁੰਗ ਬਹੁਤ ਚੰਗਾ।
ਠੀਕ ਆ ਜੀ। ਤੇ ਵੀਰੇ ਕਿੰਨਾ ਦੁੱਧ ਕੱਢ ਦੂਗੀ ਇਹ ਹੁਣ?
ਇਹ ਪਲੂਣੀ ਬਈ ਚੌਦਾਂ ਕਿਲੋ ਦੁੱਧ ਦੇ ਦੂਗੀ ਆ ਪਤਲੇ ਪਿੰਡ ਚ ਦੇ।
ਤੇ ਹੁਣ ਕਿੰਨਾ ਰੈਡੀ ਆ? ਹੁਣ ਕਿੰਨਾ ਰੈਡੀ ਆ?
ਬਾਰਾਂ ਕਿਲੋ ਰੈਡੀ ਆ ਵੀਰੇ, ਜਮਾ ਬਾਰਾਂ ਕਿਲੋ ਲੀਟਰ ਦੁੱਧ ਤਿਆਰ ਆ।
ਅੱਛਾ ਜੀ, ਓਕੇ ਵੀਰੇ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਸਿੰਗ ਥੱਲੇ ਦੀ ਇੱਕ ਨੰਬਰ ਆ।
ਥਣ ਬੜਾ ਕੰਮ ਦਾ ਲੱਗਾ ਬੜੀ ਜਾਨ ਹੈ ਇਹਦੇ ਸਭ ਹਫ਼ਤੇ ਦੀ ਸੂਈ ਆ ਬਾਈ, ਲੈ ਦਸ ਦਿਨ ਮੰਨ ਕੇ ਲਾ ਚੱਲ ਕੋਈ ਨੀ, ਉਹ ਤਾਂ ਹਫ਼ਤੇ ਦੀ ਸੂਈ ਆ।
ਇੱਕ ਕੱਟਾ ਦੇਖੋ ਮਗਰ ਹਨਾ। ਕਿੰਨੇ ਦਿਨਾਂ ਦੀ ਸੂਈ ਵੀ ਆ? ਚਲ ਦਸ ਦਿਨਾਂ ਹੀ ਲਾ ਲਓ ਭਾਉਂਦੀ। ਠੀਕ ਆ। ਤੇ ਆ ਦੇਖੋ ਜੀ ਥਣ ਤੁਹਾਨੂੰ ਨੇੜ ਤੋਂ ਚੈੱਕ ਕਰਾਵਾਂ, ਗੁੱਠਾਂ ਗੱਠਾਂ ਕਰੋ ਚੈੱਕ, ਇੱਕ ਨੰਬਰ। ਬਾਕੀ ਦਾ ਪਲੱਸ ਬਿਊਟੀ ਵੀ ਆ ਨਾਲ, ਕੋਈ ਕੱਲੀ ਝੋਟੀ ਊਂ ਨਹੀਂ ਹੈਗੀ। ਖੋਲ ਇਹਨੂੰ ਤੋੜ ਕੇ ਦਿਖਾਈਏ।
ਹੁਣ ਹੀ ਦੇਖੀ ਤੂੰ ਕਿੰਨੀ ਜਾਨ
ਮੈਂ ਕਿਹਾ ਜੀ ਬਸ ਲੇਖੇ ਮੁੱਕੇ ਪਏ ਝੋਟੀ ਦੇ, ਤੇ ਕੱਦ ਕਾਠ ਦੀ ਵੀ ਪੂਰੀ ਆ।
ਪੂਰੀ ਆ ਦੇ ਮੇਰੇ ਜਿਹੜੀ ਆ।
ਹਾਂਜੀ, ਉਹ ਦੇਖੋ ਓਕੇ ਵੀਰੇ। ਤੇ ਪਿੱਠ ਪੁੜੇ ਦੀ ਹਨਾ ਕੋਈ ਥਣ ਨਹੀਂ ਨੇੜੇ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਦਿਖਾਉਣੀ ਆਪਾਂ ਸਮਾਰ ਕੇ ਲੈ ਚੱਲ, ਨਗੀਨਾ ਹੀ ਆ ਵੀਰੇ।
ਸਾਰੇ
ਤੇ ਜੇ ਆਪਾਂ ਗੱਲ ਕਰ ਲਈਏ ਹੈ ਪਏ ਥਣ ਵੀ ਹਨਾ, ਗਾਜਰ ਵਰਗਾ ਥਣ ਪਿਆ ਹੈਗਾ ਝੋਟੀ ਦਾ, ਤੋਰਾ ਤਾਰਾ।
ਤੋਰਾ ਤੋਰਾ ਘੋੜੀ ਬੜੀ ਯਾਰ। ਬਾਕੀ ਤੋਰਾ ਦੇਖਣਾ ਘੋੜੀ ਚੰਗਾ, ਘੋੜੀ ਵਾਲੇ ਤੋਰਾ
ਹੂੰ ਚਾਰੇ ਲੱਤਾਂ ਐ ਧਰਦੀ ਹਨਾ, ਮੂਹਰਲਿਆਂ 'ਚ ਮਗਰਲੇ ਪੈਰ ਧਰਦੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਕੁਆਲਿਟੀ ਵਾਲੀ ਯਾਰ।
ਕੁਆਲਿਟੀ ਵਾਲੀ ਇੱਕ ਨੰਬਰ ਵੀਰੇ। ਤੇ ਬਾਕੀ ਵੀਡੀਓ ਬਣਾਉਣ ਦਾ ਟਾਈਮ ਆਪਣਾ ਨੌ ਵਜੇ ਦਾ, ਤੇ ਦੁੱਧ ਅੱਧੀ ਚਵਾਈ ਹੋਈ ਵੀ ਅੱਧਾ ਰਹਿੰਦਾ ਹਜੇ ਜੀ। ਆਹ ਦੇਖੋ ਥਣ ਲੇਵਾ ਕਰੋ ਨੇੜ ਤੋਂ ਚੈੱਕ।
ਹਾਂਜੀ,
ਤੇ ਬਾਕੀ ਤਾਂ ਤੁਹਾਡੇ ਘਰ ਦਾ ਸ਼ਿਕਾਰ ਬਣੂਗੀ, ਠੀਕ ਆ, ਘਰੇ ਖੜੀ ਤੁਹਾਡੇ ਜਚੂਗੀ। ਛੱਡੋ ਬੱਚਾ, ਫਿਰ ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ, ਤਸੱਲੀਆਂ ਕਰਾਵਾਂਗੇ। ਤੇ ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਜੀ, ਬਣੇ ਰਹੋ, ਠੀਕ ਹੈ ਜੀ। ਆਹ ਦੇਖੋ ਫੇਸ ਕਰੋ ਚੈੱਕ, ਤੇ ਬੱਚਾ ਜਾਉਂਦਾ ਤੁਸੀਂ ਦੇਖ ਸਕਦੇ ਹੋ ਵੀਰੋ। ਦੇਖੋ ਵੀਰੋ ਬੱਚਾ ਜਾਉਂਦਾ ਤੁਸੀਂ ਦੇਖ ਸਕਦੇ ਹੋ, ਝੋਟੀ ਆ ਚੁੱਕੀ। ਤੇ ਬੱਚੇ ਨੂੰ ਦੁੱਧ ਇੱਥੋਂ ਹੀ ਹਿਸਾਬ ਲਾ ਲਿਆ ਕਰੋ ਵੀ ਝੋਟੀ ਥੱਲੇ ਕਿੰਨਾ ਕੁ ਦੁੱਧ ਹੋ ਸਕਦਾ, ਬੱਚਾ ਬੰਨਿਆ ਨਹੀਂ ਜਾਂਦਾ ਹਨਾ ਗੋਰੇ।
ਬਾਹਲੀ ਜਾਨ ਆ ਬਾਈ।
ਠੀਕ ਆ ਜੀ। ਆਹ ਦੇਖੋ ਜੀ, ਤੇ ਕੁਆਲਿਟੀ ਪੂਰੀ ਫੁੱਲ। ਮਾਰ ਗੋਰੇ ਧਾਰਾਂ, ਤੇ ਆਹ ਦੇਖੋ ਜੀ, ਮਾਰੋ ਦਿਓ ਤਾਂ। ਤੇ ਬਾਕੀ ਦਾ ਜੇਰ ਜੱਪਾ ਬੱਚਾ ਬੁੱਚਾ ਸਭ ਕੁਝ ਓਕੇ ਆ ਹਨਾ।
ਓਕੇ ਆ ਜਾ ਜਦੋਂ ਮਰਜ਼ੀ।
ਦੁੱਧ ਬਾਲਟੀ ਤੇ ਬੱਚਾ ਮੂਹਰੇ, ਉਹ ਗੱਲ ਆ ਹਨਾ।
ਹੂੰ
ਚਲੋ ਮਾਰੋ ਵੀਰੇ ਧਾਰਾਂ, ਇੱਕ ਮਿੰਟ ਮੈਂ ਨੇੜੇ ਨੂੰ ਆਏ, ਕੋਈ ਡਰਦੀ ਨਹੀਂ। ਆਹ ਦੇਖੋ ਜੀ, ਮੂਹਰਲਿਆਂ 'ਚ ਵੀ ਮਾਰੋ, ਦੇਖੋ ਆਉਂਦੀਆਂ ਚਵਾਈ ਤਾਂ ਨੀਂਦ ਆਉਂਦੀ ਆ ਹਨਾ ਗੋਰੇ।
ਹੋਰ
ਓਕੇ ਜੀ। ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ, ਬਾਕੀ ਦਾ ਦੁੱਧ ਵੀ ਦੇਊਗੀ ਕੁਆਲਿਟੀ। ਬਸ ਵੀਰੇ ਮਗਰਲਿਆਂ 'ਚ ਹੋਰ ਮਾਰਦੇ ਚਾਰ ਕੁ ਬਸ। ਠੀਕ ਆ ਜੀ, ਠੀਕ ਆ ਵੀਰੇ ਗੋਰੇ, ਬਸ ਓਕੇ, ਠੀਕ ਆ ਜੀ।
ਅਜੇ ਹੁਣ ਆਈ ਆ ਦੇ, ਹੁਣ ਆਈ
ਹਾਂ ਹੁਣ ਉਤਰੀ ਆ। ਠੀਕ ਆ ਵੀਰੇ, ਆਹ ਛੱਡੀ ਮੜਿਆ ਦਿਖਾ ਦੇ ਚਾਰੇ ਥਣ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗਾਇਬ ਜਮਾ ਸਿੱਧੇ।
ਆ ਆਈ ਜਾਂਦੀ ਆ। ਕੋਈ ਕੁੰਡੀ ਨਹੀਂ ਪਾਉਂਦੀ, ਥਾਣੇ ਸਿੱਧੇ ਥਾਣਾ ਚਾਰੇ।
ਓਕੇ ਓਕੇ ਤੇ ਮਾਰੋ ਜੀ ਧਾਰਾਂ, ਕੋਈ ਗੱਲ ਨਹੀਂ ਫਿਰ।
ਹੁਣ ਆਈ ਆ ਯਾਰ, ਦੇਖ
ਆਹ ਦੇਖੋ ਜੀ, ਸਰਕਾਟ ਪੜਦੀ ਆ ਥੱਲੇ ਤਾਂ ਹਨਾ, ਧਾਰਾਂ ਵੱਜਦੀਆਂ ਗਵਾਂਢੀਆਂ ਦੇ ਘਰੇ ਸੁਣਦੀਆਂ।
ਘੱਟ ਆਈ ਸੀ ਨਾ। ਹਾਂਜੀ
ਚਾ ਬਸ ਗੋਰੇ ਵੀਰੇ, ਬਸ ਵੀਰੇ, ਕਾਹਨੂੰ ਡੋਲਣਾ ਆਪਾਂ ਬਾਹਰ।
ਦੇ
ਇਹਨੂੰ ਖੋਲੀ ਇੱਕ ਵਾਰੀ ਹੋਰ ਖੋਲ ਦੇ, ਦਿਖਾਉਣ ਵਾਲੀ ਚੀਜ਼ ਆ, ਦਿਖਾ ਦਈਏ। ਆਹ ਦੇਖੋ ਜੀ, ਕੁਆਲਿਟੀ ਫੁੱਲ, ਹੁਣ ਉਤਰੀ ਆ ਵੀਰੇ ਝੋਟੀ। ਤੇ ਆਹ ਠੀਕ ਆ ਜੀ, ਠੀਕ ਆ ਵੀਰੇ।
ਉਦੋਂ ਆਈ ਸੀ ਬੱਚਾ ਦੰਦੀਆਂ ਵੱਢਦਾ ਨਾਲ।
ਆਹ ਦੇਖੋ ਫੇਸ, ਫੇਸ ਦੇਖੋ ਜੀ, ਠੀਕ ਆ।
ਅਜੇ ਆਈ ਨੂੰ ਘੰਟਾ ਨਹੀਂ ਹੋਇਆ ਯਾਰ।
ਤੇ ਬਾਕੀ ਦਾ ਸਿੰਗ ਸੁੰਗ ਕਿਤੋਂ ਵੀ ਨਹੀਂ ਖੁੰਝੀ ਵੀ ਕੱਟੀ, ਇੰਨੀ ਚੰਗੀ ਹੈ ਜੀ। ਤੇ ਬਾਕੀ ਦਾ ਦੁੱਧ ਵੀ ਤੁਹਾਨੂੰ ਦੱਸਤਾ ਵੀਰ ਨੇ, ਤੁਸੀਂ ਆਪਦਾ ਚੋ ਕੇ ਲੈ ਜਾਓ। ਤੇ ਆਹ ਦੇਖੋ ਜੀ, ਕੱਦ ਕਾਠ ਪੂਰਾ ਵਧੀਆ, ਦੂਰੀ ਵੇਰ ਵੀ ਤੁਹਾਨੂੰ ਪਸਮੀ ਵੀ ਤੋੜ ਕੇ ਦਿਖਾਤੀ ਹੈ ਜੀ। ਆਹ ਕਰੋ ਚੱਕੋ, ਬੱਚਾ ਬੁੱਚਾ ਓਕੇ ਆ, ਕੋਈ ਧੜਕੂ ਨਹੀਂ ਹੁਣ ਹਨਾ ਵੀ ਜਾਂ ਕੋਈ ਬੱਚਾ।
ਨਾ ਨਾ, ਇੱਕ ਨੰਬਰ ਆ ਬਾਈ, ਵੱਡੀ ਬਹੁਤ ਆ। ਇਹਨੂੰ ਗੱਠ ਬਾਅਦ ਜਾਣੀ ਅਗਲੇ ਸਾਲ ਨੂੰ ਦੋ ਲੱਖ ਦੀ ਮੈਂ ਬਣ ਜਾਣੀ ਯਾਰ।
ਓਕੇ ਵੀਰੇ, ਠੀਕ ਆ ਵੀਰੇ,
ਯਾਰ ਜਿਹੜੀ ਗੱਲ ਆ, ਡਿਮਾਂਡ ਯਾਰ ਫੋਨ ਤੇ ਕਰਾਂਗੇ, ਫੋਨ ਤੇ ਕਰ ਦਾਂਗੇ।
ਓਕੇ। ਤੇ ਹੁਣ ਵੀਰੇ ਡਿਮਾਂਡ ਫੋਨ ਤੇ ਹੀ ਕਰਨੀ?
ਐ ਕਈ ਵਾਰ ਵੇਚਣ ਵਾਲਾ ਲੈਦਾ ਆਪਾਂ ਤੋਂ ਯਾਰ।
ਠੀਕ ਆ ਜੀ, ਠੀਕ ਆ ਵੀਰੇ, ਠੀਕ ਆ। ਆਹ ਦੇਖੋ ਜੀ, ਠੀਕ ਆ ਵੀਰੇ।
ਠੀਕ ਆ। ਹਾਂ, ਨੰਬਰ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ।
ਤੇ ਨੰਬਰ ਫੇਰ ਬੋਲ ਦੇ ਵੀਰੇ। ਪਿੰਡ ਭਦੌੜ।
ਬਾਕੀ ਆਪਣਾ ਵਧੀਆ ਲੱਗਿਆ
ਠੀਕ ਆ, ਆਹ ਦੇਖੋ ਜੀ, ਕਰੋ ਬੈਨਰ ਚੈੱਕ, ਠੀਕ ਆ ਜੀ। ਤੇ ਬਾਕੀ ਦਾ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ ਧਾਰ।
ਹੱਥ ਵੀ ਨਾ ਲਾਈ ਆਈ ਮੰਗਾ ਲਿਆ ਯਾਰ, ਗਾਰੰਟੀ ਘਰ ਤੱਕ ਹੋ ਗਈ।
ਠੀਕ ਆ ਵੀਰੇ, ਠੀਕ ਹੈ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।